ਹਾਲੇਲੂਇਆ। ਸੋ ਅੱਜ ਦਾ ਵਚਨ ਆ ਕਿ ਤੁਸੀਂ ਚੁਣੇ ਹੋਏ ਹੋ। ਹਾਲੇਲੂਇਆ। ਇਹ ਗੱਲ ਸੁਣਨਾ ਹੀ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਅਸੀਂ ਚੁਣੇ ਹੋਏ ਆ। ਇਹ ਦੁਨੀਆ ਦੇ ਸਾਰੇ ਟਾਈਟਲਸ ਦੇ ਨਾਲੋਂ ਵੱਡਾ ਟਾਈਟਲ ਆ। ਹਾਲੇਲੂਇਆ। ਦੁਨੀਆ ਟਾਈਟਲ ਦੇ ਪਿੱਛੇ ਦੌੜਦੀ ਆ। ਕੋਈ ਕਹਿੰਦਾ ਕਿ ਮੈਂ ਲੈਕਚਰਰ ਬਣ ਜਾਂ, ਡਾਕਟਰ ਬਣ ਜਾਂ, ਵਕੀਲ ਬਣ ਜਾਂ, ਤੇ ਫਿਰ ਉਹਨਾਂ ਨੂੰ ਉਹ ਟਾਈਟਲ ਜਦੋਂ ਮਿਲਦੇ ਆ ਕਿ ਡਾਕਟਰ ਆ, ਪੁਲਿਸ ਵਾਲਾ, ਮਿਲਟਰੀ ਵਾਲਾ, ਮੰਤਰੀ ਆ, ਸੰਤਰੀ ਆ, ਕੁਝ ਵੀ। ਪਰ ਇਹ ਜਿਹੜਾ ਟਾਈਟਲ ਹੈ ਨਾ, ਚੋਜ਼ਨ ਵਨ, ਚੁਣਿਆ ਹੋਇਆ, ਇਹ ਉਹਨਾਂ ਸਾਰੇ ਟਾਈਟਲਸ ਦੇ ਉੱਪਰਲਾ ਟਾਈਟਲ ਹੈ। ਹਾਲੇਲੂਇਆ। ਔਰ ਪਰਮੇਸ਼ਵਰ ਨੇ ਆਪਣੇ ਬੇਟੇ ਬੇਟੀਆਂ ਨੂੰ ਇਹ ਟਾਈਟਲ ਦਿੱਤਾ ਆ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਤੁਸੀਂ ਮੈਨੂੰ ਨਹੀਂ ਚੁਣਿਆ, ਮੈਂ ਤੁਹਾਨੂੰ ਚੁਣਿਆ ਆ। ਹਾਲੇਲੂਇਆ। ਪਰਮੇਸ਼ਵਰ ਚੁਣਿਆ ਹੋਇਆ ਨਹੀਂ, ਪਰਮੇਸ਼ਵਰ ਨੇ ਸਾਨੂੰ ਚੁਣਿਆ ਹੈ। ਹਾਲੇਲੂਇਆ। ਤੇ ਚੁਣਿਆ ਹੋਇਆਂ ਦੀ ਇੱਕ ਪਹਿਚਾਣ ਆ ਜੋ ਪਰਮੇਸ਼ਵਰ ਨੇ ਠਹਿਰਾਈ ਆ। ਅਸੀਂ ਚੁਣੇ ਹੋਏ ਤੇ ਆ, ਪਰ ਪਹਿਚਾਣ ਤੋਂ ਵਾਂਝੇ ਆ। ਜਦੋਂ ਅਸੀਂ ਭੀੜ ਵਿੱਚ ਖਲੋਨੇ ਆ ਤਾਂ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਖਾਸ ਆ। ਜਦੋਂ ਅਸੀਂ ਕਿਸੇ ਜਗ੍ਹਾ ਤੇ ਜਾਂਦੇ ਆ ਤਾਂ ਵੀ ਪਤਾ ਨਹੀਂ ਲੱਗਦਾ ਕਿ ਅਸੀਂ ਖਾਸ ਆ, ਦੂਜਿਆਂ ਨਾਲੋਂ ਵੱਖਰੇ ਆ। ਜੇਕਰ ਕੋਈ ਆਫੀਸਰ ਆ, ਕਿਸੇ ਖਾਸ ਮਹਿਕਮੇ 'ਚ ਕੰਮ ਕਰਦਾ, ਮੰਨ ਲਓ ਕੋਈ ਪੁਲਿਸ ਆਫੀਸਰ ਆ, ਉਹ ਚੁਣਿਆ ਹੋਇਆ ਆ ਪੁਲਿਸ ਦੀ ਜੌਬ ਕਰਨ ਵਾਸਤੇ, ਪਰ ਜੇ ਉਹਨੇ ਵਰਦੀ ਨਹੀਂ ਪਾਈ, ਕਿਸੇ ਨੂੰ ਪਤਾ ਨਹੀਂ ਲੱਗਣਾ ਕਿ ਉਹ ਪੁਲਿਸ ਆਫੀਸਰ ਆ। ਜੇ ਉਹ ਸੈਨਾ ਦੇ ਵਿੱਚ ਭਰਤੀ ਆ, ਸੈਨਿਕ ਆ, ਮਿਲਟਰੀ ਦੇ ਵਿੱਚ ਆ, ਜੇ ਉਹਨੇ ਆਰਮੀ ਵਾਲੀ, ਮਿਲਟਰੀ ਵਾਲੀ ਜੌਬ ਤੇ ਜਿਹੜੀ ਡਰੈਸ ਆ ਉਹ ਨਹੀਂ ਪਾਈ, ਪਤਾ ਨਹੀਂ ਲੱਗਣਾ ਉਹ ਸਿਵਲ ਆ ਜਾਂ ਉਹ ਸਪੈਸ਼ਲ ਸੈਨਿਕ ਜਾਂ ਸੋਲਜਰ ਆ। ਇਦਾਂ ਹੀ ਅਸੀਂ ਆਤਮਿਕ ਸੈਨਾ ਦੇ ਵਿੱਚ ਆ, ਅਸੀਂ ਚੁਣੇ ਹੋਏ ਆ ਇੱਕ ਖਾਸ ਮਕਸਦ ਦੇ ਲਈ। ਸਾਡੇ ਸਭਨਾਂ ਦੇ ਜੀਵਨ ਦੇ ਵਿੱਚ ਇੱਕ ਖਾਸ ਬੁਲਾਹਟ ਆ ਔਰ ਉਹ ਬੁਲਾਹਟ ਬਹੁਤ ਉੱਤਮ ਆ, ਪਰ ਅਸੀਂ ਓਨੀ ਦੇਰ ਤੱਕ ਕੋਈ ਪਹਿਚਾਨ ਨਹੀਂ ਰੱਖਦੇ ਜਦ ਤੱਕ ਅਸੀਂ ਉਸ ਬੁਲਾਹਟ ਦੇ ਅਕੋਰਡਿੰਗਲੀ ਵਸਤਰ ਨਹੀਂ ਪਹਿਨ ਲੈਂਦੇ। ਸਾਡੀ ਬੁਲਾਹਟ ਆਤਮਿਕ ਆ ਤੇ ਸਾਡੇ ਵਸਤਰ ਵੀ ਆਤਮਿਕ ਆ।
ਜਿਹੜੇ ਚੁਣੇ ਹੋਏ ਆ, ਪਰਮੇਸ਼ਵਰ ਨੇ ਉਹਨਾਂ ਦੇ ਲਈ ਖਾਸ ਵਿਵਸਥਾ ਠਹਿਰਾਈ ਹੋਈ ਆ। ਉਹਨਾਂ ਦੇ ਲਈ ਇੱਕ ਕਾਨੂੰਨ ਆ, ਵਿਧੀਆਂ ਆ ਉਹਨਾਂ ਦੇ ਲਈ, ਅਨੁਸ਼ਾਸਨ ਦੇ ਵਿੱਚ ਰਹਿਣਾ ਪਵਿੱਤਰ ਬਾਈਬਲ ਦੇ ਵਿੱਚ ਉਹਨਾਂ ਲਈ ਠਹਿਰਾਇਆ ਹੋਇਆ ਆ। ਅਸੀਂ ਬਸ ਇੰਨੇ ਨਾਲ ਹੀ ਖੁਸ਼ ਆ ਕਿ ਅਸੀਂ ਚੁਣੇ ਹੋਏ ਆ, ਪਰ ਅਸੀਂ ਉਹ ਕੁਛ ਵੀ ਨਹੀਂ ਕਰਨਾ ਚਾਹੁੰਦੇ ਜੋ ਚੁਣਿਆ ਹੋਇਆਂ ਨੂੰ ਕਰਨਾ ਚਾਹੀਦਾ ਆ। ਜਿੰਨੀ ਦੇਰ ਤੱਕ ਅਸੀਂ ਸਾਡੀ ਬੁਲਾਹਟ ਦੇ ਅਨੁਸਾਰ ਨਹੀਂ ਚੱਲਾਂਗੇ, ਓਨੀ ਦੇਰ ਤੱਕ ਅਸੀਂ ਆਪਣੇ ਚੁਣੇ ਹੋਏ ਹੋਣ ਨੂੰ ਸਾਬਤ ਨਹੀਂ ਕਰ ਸਕਾਂਗੇ। ਸਾਨੂੰ ਸਾਬਤ ਕਰਨਾ ਪੈਣਾ ਆ ਕਿ ਅਸੀਂ ਚੁਣੇ ਹੋਏ ਆ। ਜਿਵੇਂ ਜਿਹੜੀ ਡਰਾਈਵਿੰਗ ਲਾਇਸੈਂਸ ਆ, 18 ਸਾਲ ਦੇ ਨੂੰ ਮਿਲ ਜਾਂਦਾ ਆ, ਉਹ ਸਾਰੇ 18 ਸਾਲ ਵਾਲਿਆਂ ਦੇ ਲਈ ਆ, ਪਰ ਮਿਲਣਾ ਕਿਹਨੂੰ ਆ? ਜਿਹੜਾ ਸਾਬਤ ਕਰ ਦੂਗਾ ਵੀ ਉਹਨੂੰ ਡਰਾਈਵਰੀ ਆ ਗਈ ਆ। ਉਹਨੂੰ ਇਮਤਿਹਾਨ ਦੇਣਾ ਪੈਣਾ ਆ। ਜਿਹਨੇ ਸਾਬਤ ਕਰਤਾ ਵੀ ਉਹਨੂੰ ਡਰਾਈਵਰੀ ਆ ਗਈ, ਉਹਨੂੰ ਉਹਨਾਂ ਨੇ ਲਾਇਸੈਂਸ ਦੇ ਦੇਣਾ ਆ ਤੇ ਫਿਰ ਉਹ ਗੱਡੀ ਚਲਾ ਸਕਦਾ ਹੈ। ਸੋ ਜਿੰਨੀ ਸੋਹਣੀ ਉਹ ਗੱਡੀ ਚਲਾਊਗਾ, ਉਦਾਂ ਹੀ ਉਹਦਾ ਲਾਇਸੈਂਸ ਜਿਹੜਾ ਆ ਉਹ 2 ਵੀਲਰ ਤੋਂ 4 ਵੀਲਰ ਵੀ ਕੀਤਾ ਜਾਊਗਾ ਤੇ ਉਹਨੂੰ ਹੈਵੀ ਲਾਇਸੈਂਸ ਵੀ ਮਿਲ ਸਕਦਾ ਕਿ ਜ਼ਿਆਦਾ ਵੱਡੀਆਂ ਗੱਡੀਆਂ ਵੀ ਉਹ ਚਲਾ ਸਕੇ, ਲੋਡ ਵਾਲੀਆਂ ਗੱਡੀਆਂ ਵੀ ਚਲਾ ਸਕੇ। ਠੀਕ ਇਸੇ ਹੀ ਤਰ੍ਹਾਂ ਸਾਨੂੰ ਵੀ ਸਾਬਤ ਕਰਨਾ ਪੈਣਾ ਆ ਕਿ ਅਸੀਂ ਚੁਣੇ ਹੋਏ ਆ। ਅਸੀਂ ਵੀ ਹਰ ਰੋਜ਼ ਇਮਤਿਹਾਨ ਦੇ ਵਿੱਚ ਹੁੰਨੇ ਆ, ਪਰ ਅਸੀਂ ਉਸ ਇਮਤਿਹਾਨ ਨੂੰ ਸਮਝਦੇ ਹੀ ਨਹੀਂ। ਜਦੋਂ ਅਸੀਂ ਸਵੇਰ ਨੂੰ ਉੱਠਦੇ ਆ, ਅਸੀਂ ਉਦੋਂ ਹੀ ਇਮਤਿਹਾਨ 'ਚ ਪੈ ਜਾਂਦੇ ਆ। ਸਾਡਾ ਸਵੇਰ ਨੂੰ ਅੱਖਾਂ ਖੋਲ੍ਹਣਾ ਤੇ ਉਹਦੇ ਬਾਅਦ ਸਾਡੀਆਂ ਕਈ ਤਰ੍ਹਾਂ ਦੀਆਂ ਰਿਸਪੌਂਸਿਬਿਲਿਟੀ ਸਟਾਰਟ ਹੋ ਜਾਂਦੀਆਂ, ਜਿਹੜੀਆਂ ਫਿਜ਼ੀਕਲ ਤੇ ਸਪਿਰਚੁਅਲ ਆ। ਕਈ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਆ ਜਿਹੜੀਆਂ ਸਾਡੀਆਂ ਆਤਮਿਕ ਆ ਤੇ ਸਰੀਰਕ ਆ। ਅਸੀਂ ਕਿੰਨੀ ਕੁ ਵਫਾਦਾਰੀ ਨਾਲ ਉਹਨਾਂ ਨੂੰ ਨਿਭਾਉਂਦੇ ਆ, ਉਹ ਉਸ ਇਮਤਿਹਾਨ ਚੋਂ ਨਿਕਲਣ ਦਾ ਰਾਹ ਆ। ਬਾਹਲੇ ਆ ਉਹ ਉੱਠਦਿਆਂ ਹੀ WhatsApp check ਕਰਨ ਲੱਗ ਜਾਂਦੇ ਆ। ਜਿਹੜੀ ਰਾਤ ਨੂੰ ਪੋਸਟ ਪਾਈ ਆ Facebook ਤੇ Instagram ਤੇ, ਉਹਨਾਂ ਨੇ ਉਹਦੇ ਲਾਈਕ ਕਮੈਂਟਸ ਚੈੱਕ ਕਰਨ ਲੱਗ ਜਾਣਾ। ਉੱਠ ਕੇ ਫਟਾਫਟ ਪਹਿਲਾ ਕੰਮ ਉਹਨਾਂ ਨੇ ਆਪਣਾ ਫੋਨ ਚਾਰਜ ਤੇ ਲਾਉਣਾ ਆ।
ਇਹ ਟੈਸਟ ਸੀ ਜਿਹਦੇ ਵਿੱਚੋਂ ਰੋਜ਼ ਦੀ ਰੋਜ਼ ਫੇਲ ਹੋ ਰਹੇ ਆ। ਕਰਨਾ ਕੀ ਚਾਹੀਦਾ ਸੀਗਾ? ਸਭ ਤੋਂ ਪਹਿਲਾਂ ਉੱਠ ਕੇ ਪਰਮੇਸ਼ਵਰ ਦਾ ਸ਼ੁਕਰ ਕਰਨਾ ਸੀਗਾ ਵੀ ਮੈਂ ਜੀਂਦਾ ਆ, ਇੱਕ ਨਵਾਂ ਦਿਨ ਮੈਨੂੰ ਫੇਰ ਮਿਲ ਗਿਆ, ਮੈਂ ਇਸ ਕਾਬਲ ਬਣ ਸਕਿਆ ਪਰਮੇਸ਼ਵਰ ਦੀ ਨਜ਼ਰ ਵਿੱਚ ਕਿ ਮੈਨੂੰ ਇਸ ਧਰਤੀ ਉੱਤੇ ਹੋਰ ਸਮਾਂ ਦਿੱਤਾ ਜਾਵੇ। ਸ਼ੁਕਰ ਕਰੋ ਉਸ ਦਿਨ ਦੇ ਲਈ। ਪਹਿਲਾਂ ਫੋਨ ਨੂੰ ਚਾਰਜ ਤੇ ਨਾ ਲਾਓ, ਪਹਿਲਾਂ ਆਪਣੇ ਆਪ ਨੂੰ ਚਾਰਜ ਤੇ ਲਾਓ। ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠੋ ਤੇ ਆਪਣੇ ਆਪ ਨੂੰ ਕਨੈਕਟ ਕਰੋ ਪਰਮੇਸ਼ਵਰ ਦੇ ਨਾਲ। ਜੇਕਰ ਇੱਕ ਡਿਵਾਈਸ ਨੂੰ ਬੈਟਰੀ ਦੀ ਜ਼ਰੂਰਤ ਆ, ਚਾਰਜਿੰਗ ਦੀ ਜ਼ਰੂਰਤ ਆ, ਤਾਂ ਜਸਟ ਥਿੰਕ ਅਬਾਊਟ ਯੋਰਸੈਲਫ। ਆਪਣੇ ਆਪ ਲਈ ਸੋਚੋ ਕਿ ਸਾਨੂੰ ਕਿੰਨੀ ਜ਼ਿਆਦਾ ਜ਼ਰੂਰਤ ਹੈ ਚਾਰਜ ਹੋਣ ਦੀ, ਸਾਨੂੰ ਪਰਮੇਸ਼ਵਰ ਦੇ ਨਾਲ ਜੁੜਨ ਦੀ ਕਿੰਨੀ ਜ਼ਿਆਦਾ ਜ਼ਰੂਰਤ ਆ। ਤੇ ਅਸੀਂ ਹੈ ਵੀ ਚੁਣੇ ਹੋਏ, ਅਸੀਂ ਸਧਾਰਨ ਨਹੀਂ ਆ, ਆਰਡੀਨਰੀ ਨਹੀਂ ਆ, ਵੀ ਆਰ ਐਕਸਟਰਾ ਆਰਡੀਨਰੀ। ਅਸੀਂ ਖਾਸ ਆ ਕਰਕੇ ਅਸੀਂ ਚੁਣੇ ਹੋਏ ਆ ਪਰਮੇਸ਼ਵਰ ਵੱਲੋਂ। ਸਾਡੇ ਤੋਂ ਕੋਈ ਉਮੀਦ ਕੀਤੀ ਗਈ ਆ। ਜਦੋਂ ਤੁਸੀਂ ਕਿਸੇ ਨੂੰ ਚੁਣਦੇ ਆ ਸਕੂਲ ਦੇ ਵਿੱਚ, ਜਦੋਂ ਇੱਕ ਟੀਮ ਨੂੰ ਚੁਣਿਆ ਜਾਂਦਾ ਆ, ਸਾਰੇ ਸਕੂਲ ਨੂੰ ਨਹੀਂ ਖਿਡਾਇਆ ਜਾਂਦਾ ਕਿ ਫੁੱਟਬਾਲ ਦਾ ਮੈਚ ਆ, ਚਲੋ ਜੀ ਸਾਰੇ ਨਿਆਣੇ ਖੇਡੀ ਚਲੋ, ਆ ਜਾਓ ਸਾਰੇ ਗਰਾਊਂਡ ਵਿੱਚ। ਚੁਣੇ ਜਾਂਦੇ ਆ ਕੁਛ, ਚਾਹੇ ਖੋ ਖੋ ਦਾ ਮੈਚ ਆ, ਫੁੱਟਬਾਲ ਦਾ ਮੈਚ ਆ, ਕ੍ਰਿਕਟ ਦਾ ਮੈਚ ਆ, ਕੋਈ ਵੀ ਆ, ਉਹਦੇ ਲਈ ਇੱਕ ਟੀਮ ਰੈਡੀ ਕੀਤੀ ਜਾਂਦੀ ਹੈ। ਔਰ ਉਸ ਟੀਮ ਵਿੱਚ ਕਿਹਨਾਂ ਨੂੰ ਸ਼ਾਮਿਲ ਕੀਤਾ ਜਾਂਦਾ? ਜਿਨ੍ਹਾਂ ਤੋਂ ਉਮੀਦ ਆ ਕਿ ਇਹ ਖਰੀ ਖੇਡ ਖੇਡਣਗੇ ਔਰ ਇਹ ਜਿੱਤਣਗੇ। ਇਦਾਂ ਹੀ ਸੰਸਾਰ ਵਿੱਚੋਂ ਸਾਨੂੰ ਸਭਨਾਂ ਨੂੰ ਇੱਕ ਟੀਮ ਬਣਾ ਕੇ ਪਰਮੇਸ਼ਵਰ ਨੇ ਜੁਦਾ ਕੀਤਾ ਆ, ਵੱਖ ਕੀਤਾ ਆ। ਔਰ ਸਾਡੇ ਉੱਤੋਂ ਉਮੀਦ ਕੀਤੀ ਗਈ ਆ, ਆਸ ਰੱਖੀ ਗਈ ਆ ਕਿ ਇਹ ਜੀਵਨ ਦੀ ਖੇਡ ਨੂੰ ਚੰਗੇ ਤਰ੍ਹਾਂ ਖੇਡਣਗੇ, ਜਿੱਤਣਗੇ ਤੇ ਪਰਮੇਸ਼ਵਰ ਦੇ ਲਈ ਮਹਿਮਾ ਦਾ ਕਾਰਨ ਬਣਨਗੇ। ਜਿਹੜਾ ਖਿਡਾਰੀ ਪ੍ਰੈਕਟਿਸ ਨਹੀਂ ਕਰਦਾ, ਉਹ ਕਦੀ ਵੀ ਗੇਮ ਵਿੱਚ ਜਿੱਤਦਾ ਨਹੀਂ। ਜੇ ਕੋਈ ਐਥਲੀਟ ਆ, ਉਹ ਰੋਜ਼ ਰਨਿੰਗ ਲਈ ਨਹੀਂ ਜਾਂਦਾ, ਰੋਜ਼ ਪ੍ਰੈਕਟਿਸ ਨਹੀਂ ਕਰਦਾ ਦੌੜਨ ਦੀ, ਉਹ ਕਦੀ ਵੀ ਵਿਜੇਤਾ ਨਹੀਂ ਬਣ ਸਕੂਗਾ।
ਉਹਨੂੰ ਤਾਂ ਥੋੜਾ ਜਿਹਾ ਦੌੜਨ ਤੇ ਸਾਹ ਚੜ ਜਾਣਾ ਆ, ਕਰਕੇ ਉਹਦੇ ਕੋਲੇ ਸਟੈਮਨਾ ਨਹੀਂ ਆ, ਉਹਦੇ ਕੋਲੇ ਇੰਨਾ ਬਣਿਆ ਨਹੀਂ ਕਿ ਉਹ ਆਪਣੇ ਸਾਹ ਨੂੰ ਪਕਾ ਸਕੇ। ਉਹਨੇ ਥੋੜਾ ਹੀ ਦੌੜ ਕੇ ਹੰਬ ਜਾਣਾ ਆ। ਪਰ ਜਿਹੜਾ ਰੋਜ਼ ਪ੍ਰੈਕਟਿਸ ਕਰਦਾ ਆ, ਉਹਨੇ ਹੰਬਣਾ ਨਹੀਂ, ਉਹਨੇ ਹੰਬੜਾ ਮਾਰ ਲੈਣਾ ਆ, ਉਹਨੇ ਜਿੱਤ ਜਾਣਾ ਆ। ਅਗਰ ਅਸੀਂ ਵੀ ਜੰਗ ਜਿੱਤਣੀ ਆ, ਇੱਕ ਦਿਨ ਨਾਲ ਨਹੀਂ ਜਿੱਤ ਹੋਣੀ ਵੀ ਐਤਵਾਰ ਨੂੰ ਪ੍ਰੈਕਟਿਸ ਕਰ ਲਿਆ ਕਰੀਏ ਤੇ 6 ਦਿਨ ਜਿਹੜਾ ਆ ਹੱਥ ਤੇ ਹੱਥ ਰੱਖ ਕੇ ਬੈਠੇ ਰਹੀਏ। ਇਹ ਪ੍ਰੈਕਟਿਸ ਰੋਜ਼ ਕਰਨੀ ਪੈਣੀ ਆ। ਕੱਲੇ ਐਤਵਾਰ ਨੂੰ ਗੀਤ ਗਾਉਣ ਦੇ ਨਾਲ ਗੱਲ ਨਹੀਂ ਬਣਨੀ, ਸਿਰਫ ਐਤਵਾਰ ਨੂੰ ਵਚਨ ਸੁਣਨ ਜਾਂ ਪੜ੍ਹਨ ਨਾਲ ਗੱਲ ਨਹੀਂ ਬਣਨੀ, ਐਤਵਾਰ ਦੀ ਕੱਲੀ ਪ੍ਰਾਰਥਨਾ ਨਾਲ ਗੱਲ ਨਹੀਂ ਬਣਨੀ। ਇਹ ਪ੍ਰੈਕਟਿਸ ਐਵਰੀ ਡੇ ਕਰੋ ਆਪਣੀ ਲਾਈਫ ਦੇ ਵਿੱਚ, ਆਪਣੇ ਘਰਾਂ ਵਿੱਚ, ਆਪਣੀ ਜੌਬ ਦੇ ਉੱਤੇ, ਤਾਂ ਜੋ ਤੁਹਾਡਾ ਇੱਕ ਸਪਿਰਚੁਅਲ ਸਟੈਮਿਨਾ ਬਣੇ, ਆਤਮਿਕ ਰੀਤੀ ਨਾਲ ਤੁਸੀਂ ਮਜ਼ਬੂਤ ਹੋ ਸਕੋ। ਜੇ ਤੁਸੀਂ ਹਫਤੇ ਵਿੱਚ ਇੱਕੋ ਦਿਨ ਰੋਟੀ ਖਾਓ, ਤੁਸੀਂ ਕਿੰਨੇ ਕੁ ਤਗੜੇ ਹੋ ਜਾਓਗੇ? ਵੀ ਤੁਸੀਂ ਹਫਤੇ 'ਚ ਇੱਕੋ ਦਿਨ ਰੋਟੀ ਖਾਣੀ ਹੈ, ਐਤਵਾਰ ਦੇ ਐਤਵਾਰ, ਬਾਕੀ ਦਿਨ ਭੁੱਖੇ ਰਹਿਣਾ ਆ, ਕੁਛ ਖਾਣਾ ਪੀਣਾ ਨਹੀਂ ਆ। ਕੀ ਤੁਸੀਂ ਜ਼ਿੰਦਗੀ ਦੇ ਵਿੱਚ ਸਰੀਰਕ ਨਰੋਏ ਰਹਿ ਸਕਦੇ ਆ? ਜਿਵੇਂ ਰੋਜ਼ ਸਾਨੂੰ ਚੰਗੇ ਭੋਜਨ ਦੀ ਜ਼ਰੂਰਤ ਆ, ਇਦਾਂ ਹੀ ਸਾਡੇ ਆਤਮਾ ਨੂੰ ਵੀ ਰੋਜ਼ ਦੀ ਰੋਜ਼ ਆਤਮਿਕ ਖੁਰਾਕ ਦੀ ਜ਼ਰੂਰਤ ਆ। ਕਿੰਨੇ ਜਣੇ ਆ ਜਿਹੜੇ ਸੱਚ ਸੱਚ ਹੱਥ ਖੜੇ ਕਰਨੇ ਆ? ਕਿੰਨੇ ਆ ਜਿਹੜੇ ਰੋਜ਼ ਪ੍ਰਾਰਥਨਾ ਨਹੀਂ ਕਰਦੇ? ਇਮਾਨਦਾਰੀ ਨਾਲ ਹੱਥ ਖੜੇ ਕਰੋ, ਕੋਈ ਸੰਗ ਵਾਲੀ ਗੱਲ ਨਹੀਂ, ਆਪਾਂ ਸੱਚ ਬੋਲਣਾ ਪ੍ਰਭੂ ਦੀ ਹਜ਼ੂਰੀ 'ਚ। ਦੇਖੋ 50% ਤੋਂ ਜ਼ਿਆਦਾ ਆ, ਕਰ ਲਓ ਹੱਥ ਥੱਲੇ। ਹੁਣ ਤੁਸੀਂ ਆਪ ਸੋਚ ਕੇ ਦੇਖੋ ਵੀ ਆਪਾਂ ਆਤਮਿਕ ਯੁੱਧ ਕਿਵੇਂ ਜਿੱਤਣੇ ਆ। ਸੋਚੋ ਜਰਾ, ਹੁਣ ਤੁਹਾਨੂੰ ਆਪਣੇ ਆਪ ਪਤਾ ਲੱਗਣਾ ਚਾਹੀਦਾ ਵੀ ਕਿਉਂ ਗਵਾਹੀਆਂ ਨਹੀਂ ਬਣ ਰਹੀਆਂ ਤੁਹਾਡੇ ਜੀਵਨ ਦੇ ਵਿੱਚ, ਕਿਉਂ ਫਤਿਹ ਨਹੀਂ ਮਿਲ ਰਹੀ ਤੁਹਾਡੇ ਜੀਵਨ ਦੇ ਵਿੱਚ, ਉਹਦੀ ਵਜ੍ਹਾ ਕੌਣ ਆ? ਤੁਸੀਂ ਖੁਦ ਆ। ਨਹੀਂ ਪ੍ਰਾਰਥਨਾ ਕਰਦੇ ਸੀ, ਇਸ ਲਈ ਹੱਥ ਇੱਥੇ ਤੱਕ ਪਹੁੰਚਿਆ। ਜਿੱਦਣ ਇਹ ਕਿਹਾ ਜਾਣਾ ਆ ਕਿ ਜਿਹੜੇ ਪ੍ਰਾਰਥਨਾ ਕਰਦੇ ਆ, ਮੈਂ ਯਕੀਨ ਕਰਦੀ ਆ ਆਉਂਦੇ ਹਫਤੇ ਤੋਂ ਤੁਹਾਡਾ ਹੱਥ ਪ੍ਰਾਰਥਨਾ ਕਰਨ ਵਾਲਿਆਂ ਚ ਇੱਥੋਂ ਤੱਕ ਆਊਗਾ।
2 ਹਫ਼ਤੇ ਪਹਿਲਾਂ ਗਰੀਬੀ ਦੇ ਤੇ ਕਰਜ਼ੇ ਦੇ ਬੰਧਨ ਟੁੱਟਣ ਦੀ ਪ੍ਰਾਰਥਨਾ ਕੀਤੀ ਗਈ ਸੀ। ਕੀ ਤੁਸੀਂ ਨਹੀਂ ਚਾਹੁੰਦੇ ਕਿ ਉਹ ਬੰਧਨ ਟੁੱਟਣ? ਆਤਮਿਕ ਦੁਨੀਆ ਵਿੱਚ ਉਹ ਬੰਧਨ ਟੁੱਟ ਚੁੱਕੇ ਆ, ਪਰ ਸਰੀਰਕ ਦੁਨੀਆ ਵਿੱਚ ਤੁਸੀਂ ਉਹਨਾਂ ਰੱਸੀਆਂ ਨੂੰ ਫੜਿਆ ਹੋਇਆ ਆ, ਕਿਉਂਕਿ ਤੁਸੀਂ ਅਭਿਆਸ ਵਿੱਚ ਨਹੀਂ ਆ, ਤੁਸੀਂ ਪ੍ਰੈਕਟਿਸ ਵਿੱਚ ਨਹੀਂ ਆ, ਤੁਸੀਂ ਨਿਰੰਤਰ ਪ੍ਰਾਰਥਨਾ ਨਹੀਂ ਕਰ ਰਹੇ, ਤੁਸੀਂ ਰੋਜ਼ ਦੀ ਰੋਜ਼ ਵਚਨ ਨਹੀਂ ਪੜ੍ਹ ਰਹੇ। ਦੇਖੋ ਕਲੀਸਿਆ, ਇਕੱਠੇ ਹੋ ਲੈਣਾ ਹੀ ਸਭ ਕੁਝ ਨਹੀਂ ਹੁੰਦਾ। ਇਹ ਸਤਸੰਗ ਅਰੇਂਜ ਕਰਨ ਦੇ ਪਿੱਛੇ ਇੱਕ ਖਾਸ ਮਕਸਦ ਆ ਪਰਮੇਸ਼ਵਰ ਦਾ। ਉਹ ਮਕਸਦ ਸਿਰਫ ਇੱਥੇ ਬੈਠ ਕੇ ਰੌਣਕ ਮੇਲਾ, ਟਾਈਮ ਪਾਸ ਕਰਨਾ ਨਹੀਂ ਆ। ਉਹ ਮਕਸਦ ਆ ਸਾਡੇ ਜੀਵਨ ਦਾ ਸੁਧਾਰ ਹੋਵੇ, ਚੁਣੇ ਹੋਇਆਂ ਨੂੰ ਇੱਕ ਅਸਲੀ ਪਹਿਚਾਣ ਮਿਲੇ। ਜਦੋਂ ਆਰਮੀ ਵਿੱਚ ਸਿਲੈਕਸ਼ਨ ਹੋ ਜਾਂਦੀ ਆ, ਸਿੱਧਾ ਹੀ ਰੈਂਕ ਉੱਤੇ ਨਹੀਂ ਚਾੜਿਆ ਜਾਂਦਾ, ਫਿਰ ਉਹਨਾਂ ਦਾ ਪ੍ਰੈਕਟਿਸ ਪੀਰੀਅਡ ਸਟਾਰਟ ਹੁੰਦਾ ਆ। 6 ਮਹੀਨੇ ਜ਼ਬਰਦਸਤ ਅਭਿਆਸ ਚੱਲਦਾ ਉਹਨਾਂ ਦਾ, ਕੂਹਣੀਆਂ ਉਹਨਾਂ ਦੀਆਂ ਛਿੱਲੀਆਂ ਜਾਂਦੀਆਂ, ਕਈਆਂ ਦੀਆਂ ਹੱਡੀਆਂ ਫ੍ਰੈਕਚਰ ਹੋ ਜਾਂਦੀਆਂ ਪ੍ਰੈਕਟਿਸ ਕਰਦਿਆਂ। ਰੋਜ਼ ਵੇਲੇ ਸਿਰ ਉਹਨਾਂ ਨੂੰ ਉਠਾਲਿਆ ਜਾਂਦਾ, ਰੋਜ਼ ਦੌੜਾਇਆ ਜਾਂਦਾ ਉਹਨਾਂ ਨੂੰ, ਬਹੁਤ ਹਾਰਡ ਵਰਕ ਕਰਨਾ ਪੈਂਦਾ, ਫੇਰ ਜਾ ਕੇ ਉਹਨਾਂ ਨੂੰ ਸੈਨਿਕ ਹੋਣ ਦਾ ਟਾਈਟਲ ਮਿਲਦਾ ਆ। ਅਜੇ ਸਿਰਫ ਆਪਣੀ ਸਿਲੈਕਸ਼ਨ ਹੋਈ ਆ, ਉਹਦੇ ਲਈ ਅਭਿਆਸ ਕਰੋ। ਤੇ ਤੁਹਾਨੂੰ ਪਤਾ ਜਿਹੜੇ ਅਭਿਆਸ ਨਹੀਂ ਕਰਦੇ ਉਹਨਾਂ ਨੂੰ ਸਿਲੈਕਸ਼ਨ ਹੋਣ ਦੇ ਬਾਅਦ ਵੀ ਡਿਸਮਿਸ ਕਰ ਦਿੱਤਾ ਜਾਂਦਾ, ਕੱਢ ਦਿੱਤਾ ਜਾਂਦਾ, ਰਿਜੈਕਸ਼ਨ ਹੋ ਜਾਂਦੀ ਉਹਨਾਂ ਦੀ। ਔਰ ਪਰਮੇਸ਼ਵਰ ਨਹੀਂ ਚਾਹੁੰਦੇ ਕਿ ਸਿਲੈਕਟ ਹੋਏ ਰਿਜੈਕਟ ਹੋਣ, ਚੁਣੇ ਹੋਏ ਖਾਰਜ ਨਾ ਕੀਤੇ ਜਾਣ। ਪਰਮੇਸ਼ਵਰ ਦੀ ਇੱਛਾ ਆ ਕਿ ਚੁਣੇ ਹੋਏ ਅਹੁਦੇ ਤੱਕ ਪਹੁੰਚਣ, ਔਰ ਉਹ ਅਹੁਦਾ ਕੀ ਆ? ਪਰਮੇਸ਼ਵਰ ਦੇ ਪੁੱਤਰ ਹੋਣ ਦਾ ਅਹੁਦਾ। ਹਾਲੇਲੂਇਆ। ਅਸੀਂ ਚੁਣੇ ਹੋਏ ਆ, ਸਾਨੂੰ ਅਭਿਆਸ ਦੀ ਜ਼ਰੂਰਤ ਆ। ਜਿਹੜੇ ਚੁਣੇ ਹੋਏ ਆ ਉਹਨਾਂ ਦੀ ਪਹਿਚਾਣ ਬਹੁਤ ਖਾਸ ਹੁੰਦੀ ਆ। ਚੁਣੇ ਹੋਏ ਭੀੜਾਂ ਦਾ ਹਿੱਸਾ ਨਹੀਂ ਬਣਦੇ, ਚੁਣੇ ਹੋਏ ਆਪਣੀ ਇੱਕ ਵਿਲੱਖਣ ਪਹਿਚਾਣ ਬਣਾਉਂਦੇ ਆ।
ਚੁਣੇ ਹੋਏ ਕਦੀ ਹਾਰ ਨਹੀਂ ਮੰਨਦੇ, ਉਹ ਲੱਗੇ ਰਹਿੰਦੇ ਆ। ਕਈ ਵਾਰੀ ਡਿੱਗਦੇ ਆ, ਪਰ ਡਿੱਗਣ ਨਾਲੋਂ ਉਹਨਾਂ ਦਾ ਉੱਠਣਾ ਜ਼ਿਆਦਾ ਵਾਰੀ ਹੁੰਦਾ ਆ ਤੇ ਉਹ ਮੰਜ਼ਿਲ ਤੱਕ ਪਹੁੰਚਦੇ ਆ। ਉਹ ਕਦੀ ਵੀ ਹਾਰ ਨਹੀਂ ਮੰਨਦੇ। ਚੁਣੇ ਹੋਏ ਔਕੜਾਂ ਪਰੇਸ਼ਾਨੀਆਂ ਨੂੰ ਦੇਖ ਕੇ ਘਾਬਰਦੇ ਨਹੀਂ। ਚੁਣੇ ਹੋਏ ਕਦੀ ਵੀ ਹਿੰਮਤ ਨਹੀਂ ਹਾਰਦੇ। ਚੁਣੇ ਹੋਏ ਆਤਮ ਵਿਸ਼ਵਾਸ ਦੇ ਨਾਲ ਭਰੇ ਹੋਏ ਹੁੰਦੇ ਆ। ਕੁਛ ਵੀ ਕਰ ਜਾਣ ਦਾ ਜਜ਼ਬਾ ਉਹਨਾਂ ਦੇ ਅੰਦਰ ਹੁੰਦਾ ਆ। ਚੁਣੇ ਹੋਏ ਪਿੱਛੇ ਮੁੜ ਕੇ ਨਹੀਂ ਦੇਖਦੇ, ਉਹਨਾਂ ਦਾ ਧਿਆਨ ਆਪਣੀ ਮੰਜ਼ਿਲ ਤੇ ਲੱਗਿਆ ਰਹਿੰਦਾ ਆ। ਚੁਣੇ ਹੋਏ ਨਿਡਰ ਹੁੰਦੇ ਆ, ਉਹ ਦੁਨੀਆ ਦੀ ਪਰਵਾਹ ਨਹੀਂ ਕਰਦੇ। ਉਹਨਾਂ ਦਾ ਇੱਕੋ ਇੱਕ ਉਦੇਸ਼ ਆ, ਲਕਸ਼ ਆ, ਨਿਸ਼ਾਨਾ ਆ, ਟਾਰਗੇਟ ਆ ਕਿ ਉਹਨਾਂ ਨੇ ਪਰਮੇਸ਼ਵਰ ਦੇ ਪੁੱਤਰ ਹੋਣ ਦਾ ਜਿਹੜਾ ਸਥਾਨ ਆ ਉਹ ਪ੍ਰਾਪਤ ਕਰਨਾ ਆ ਤੇ ਉਹਨਾਂ ਨੇ ਸਾਬਤ ਕਰਨਾ ਆ ਕਿ ਉਹ ਹੱਕਦਾਰ ਬਣ ਚੁੱਕੇ ਆ। ਹਾਲੇਲੂਇਆ। ਆਓ ਆਪਾਂ ਪਵਿੱਤਰ ਵਚਨ ਦੇ ਵਿੱਚੋਂ ਦੇਖਦੇ ਹਾਂ। ਪਹਿਲਾ ਪਤਰਸ ਦੀ ਕਿਤਾਬ, ਫਸਟ ਪੀਟਰ, ਉਹਦਾ ਦੂਜਾ ਅਧਿਆਇ, ਉਹਦੀ 9 ਤੋਂ 19 ਨੰਬਰ ਪੰਕਤੀ ਦੇ ਵਿੱਚ ਅੱਜ ਆਪਾਂ ਦੇਖਣਾ ਆ। ਕਹਿੰਦਾ, ਪਰ ਤੁਸੀਂ ਚੁਣਿਆ ਹੋਇਆ ਵੰਸ਼, ਜਾਜਕਾਂ ਦੀ ਸ਼ਾਹੀ ਮੰਡਲੀ, ਪਵਿੱਤਰ ਕੌਮ, ਪਰਮੇਸ਼ਵਰ ਦੀ ਖਾਸ ਪਰਜਾ ਹੋ, ਭਈ ਤੁਸੀਂ ਉਹਦਿਆਂ ਗੁਣਾਂ ਦਾ ਪ੍ਰਚਾਰ ਕਰੋ ਜਿਨੇ ਤੁਹਾਨੂੰ ਹਨੇਰੇ ਤੋਂ ਆਪਣੇ ਅਚਰਜ ਚਾਨਣ ਵਿੱਚ ਸੱਦ ਲਿਆ। ਹਾਲੇਲੂਇਆ। ਵਚਨ ਕੀ ਕਹਿੰਦਾ? ਤੁਸੀਂ ਚੁਣਿਆ ਹੋਇਆਂ ਦਾ ਵੰਸ਼ ਹੋ। ਕਿਹਨਾਂ ਦੇ ਵੰਸ਼ਜ ਆ ਅਸੀਂ? ਚੁਣੇ ਹੋਏ। ਜਿਹੜੇ ਸਾਡੇ ਤੋਂ ਪਹਿਲਾਂ ਚੁਣੇ ਗਏ ਸੀ, ਅਸੀਂ ਉਹਨਾਂ ਦੀ ਵੰਸ਼ ਵਿੱਚੋਂ ਸ਼ਾਮਲ ਕਰ ਲਏ ਗਏ ਆ, ਉਹਦੇ ਵੰਸ਼ਜ ਮਿੱਥ ਲਏ ਗਏ ਆ। ਮਤਲਬ ਅਬਰਾਹਮ, ਇਸਹਾਕ, ਯਾਕੂਬ ਹੋਣਾਂ ਦੀ ਅੰਸ਼ ਵਿੱਚ ਸਾਨੂੰ ਸ਼ਾਮਲ ਕਰ ਲਿਆ ਗਿਆ ਹੈ। ਤੁਸੀਂ ਚੁਣਿਆ ਹੋਇਆਂ ਦਾ ਵੰਸ਼, ਜਿੱਦਾਂ ਆਪਣੀ ਵੰਸ਼ ਆ, ਆਪਣੀ ਔਲਾਦ, ਏਦਾਂ ਹੀ ਪਰਮੇਸ਼ਵਰ ਨੇ ਜਿਹੜੇ ਪਹਿਲਾਂ ਚੁਣੇ ਸੀਗੇ ਉਹਨਾਂ ਵਿੱਚ ਸਾਨੂੰ ਸ਼ਾਮਲ ਕਰ ਲਿਆ। ਸੋਚ ਕੇ ਦੇਖੋ ਕਿੰਨਾ ਖਾਸ ਰੁਤਬਾ ਸਾਡੇ ਲਈ ਪਰਮੇਸ਼ਵਰ ਨੇ ਠਹਿਰਾਇਆ ਹੈ। ਚੁਣਿਆ ਹੋਇਆਂ ਦਾ ਵੰਸ਼, ਜਾਜਕਾਂ ਦੀ ਸ਼ਾਹੀ ਮੰਡਲੀ। ਜਾਜਕ ਕੌਣ ਆ? ਜਿਹੜੇ ਪਰਮੇਸ਼ਵਰ ਦੇ ਘਰ ਦੇ ਵਿੱਚ ਪਰਮੇਸ਼ਵਰ ਦੇ ਆਰਾਧਕ ਹੁੰਦੇ ਆ, ਪਰਮੇਸ਼ਵਰ ਦੀ ਉਸਤਤ ਕਰਨ ਵਾਲੇ, ਪਰਮੇਸ਼ਵਰ ਦੇ ਕੰਮਾਂ ਨੂੰ ਕਰਨ ਵਾਲੇ। ਸ਼ਾਹੀ ਮੰਡਲੀ ਮਤਲਬ ਰਾਜਿਆਂ ਵਰਗਾ ਰੁਤਬਾ ਹੁੰਦਾ ਉਹਨਾਂ ਦਾ। ਜਾਜਕਾਂ ਦੀ ਸ਼ਾਹੀ ਮੰਡਲੀ, ਪਵਿੱਤਰ ਕੌਮ। ਕਿਹੜੀ ਕੌਮ ਹੈ ਅਸੀਂ? ਪਵਿੱਤਰ ਕੌਮ। ਪਵਿੱਤਰ ਦਾ ਅਰਥ ਸਮਝਦੇ ਹੋ? ਹੋਲੀ, ਪਵਿੱਤਰ, ਸ਼ੁੱਧ, ਪਿਓਰ, ਜਿਨ੍ਹਾਂ ਦੇ ਅੰਦਰ ਪਾਪ ਨਾ ਹੋਵੇ, ਜਿਨ੍ਹਾਂ ਦੇ ਅੰਦਰ ਛਲ ਕਪਟ ਨਾ ਹੋਵੇ, ਜਿਨ੍ਹਾਂ ਦੇ ਅੰਦਰ ਫਸਾਦ ਨਾ ਹੋਣ, ਲੜਾਈਆਂ ਝਗੜੇ ਨਾ ਹੋਣ, ਦੁਰਬਚਨ ਨਾ ਹੋਵੇ, ਅਣ ਆਗਿਆਕਾਰੀ ਨਾ ਹੋਵੇ, ਗੁੰਡਾਗਰਦੀਆਂ ਨਾ ਹੋਣ, ਵਿਭਚਾਰੀਆਂ ਨਾ ਹੋਣ। ਪਵਿੱਤਰ ਕੌਮ ਮਤਲਬ ਜਿਹੜੇ ਮਨ ਦੇ ਸ਼ੁੱਧ ਹੋਣ, ਚੰਗੇ ਕੰਮ ਕਰਨ ਵਾਲੇ ਹੋਣ, ਇੱਕ ਦੂਜੇ ਨਾਲ ਪਵਿੱਤਰਤਾਈ ਵਾਲਾ ਪਿਆਰ ਰੱਖਣ ਵਾਲੇ ਹੋਣ, ਹਮਦਰਦੀ ਹੋਵੇ, ਹਲੀਮੀ ਹੋਵੇ ਉਹਨਾਂ ਦੇ ਅੰਦਰ, ਆਗਿਆਕਾਰੀ 'ਚ ਚੱਲਣ ਵਾਲੇ ਹੋਣ, ਪਰਮੇਸ਼ਵਰ ਦੀ ਆਰਾਧਨਾ ਮਹਿਮਾ ਕਰਨ ਵਾਲੇ ਹੋਣ। ਉਹ ਕੌਮ ਸਾਨੂੰ ਪਰਮੇਸ਼ਵਰ ਨੇ ਬਣਾਇਆ ਆ। ਕਿਹੜੀ ਕੌਮ? ਆਵਾਜ਼ ਨਿਕਲਦੀ ਤੁਹਾਡੇ ਗਲਿਆਂ ਚੋਂ? ਬੋਲਿਆ ਕਰੋ, ਫਿਰ ਪਤਾ ਲੱਗਣਾ ਚਾਹੀਦਾ ਵੀ ਮੂਹਰੇ ਕੋਈ ਹੈਗਾ ਆ। ਕਿਹੜੀ ਕੌਮ? ਪਵਿੱਤਰ ਕੌਮ। ਪਰਮੇਸ਼ਵਰ ਦੀ ਖਾਸ ਪਰਜਾ ਹੋ। ਕਿਹੜੀ ਪਰਜਾ ਆ ਤੁਸੀਂ? ਖਾਸ ਪਰਜਾ। ਸਿਰਫ ਪਰਜਾ ਨਹੀਂ, ਖਾਸ ਪਰਜਾ, ਸਪੈਸ਼ਲ। ਆਮ ਨਹੀਂ ਆ ਤੁਸੀਂ। ਔਰ ਕਿਸੇ ਰਾਜੇ ਦੀ, ਕਿਸੇ ਮੰਤਰੀ ਦੀ, ਕਿਸੇ ਸਧਾਰਨ ਬੰਦੇ ਦੀ ਪਰਜਾ ਨਹੀਂ, ਪਰਮੇਸ਼ਵਰ ਦੀ ਖਾਸ ਪਰਜਾ। ਸੋਚ ਕੇ ਦੇਖੋ, ਇਹਦੇ ਨਾਲੋਂ ਵੱਡੇ ਟਾਈਟਲ ਕੀ ਹੋਣਗੇ? ਕਿੰਨਾ ਵੱਡਾ ਮਾਣ ਬਖਸ਼ਿਆ ਪਰਮੇਸ਼ਵਰ ਨੇ ਸਾਨੂੰ। ਤੇ ਇਹ ਸੋਚ ਕੇ ਦੇਖੋ ਕਿ ਅਸੀਂ ਇਸ ਮਾਣ ਲੈਣ ਦੇ ਕਾਬਲ ਬਣ ਗਏ ਆ।
ਜੋ ਸਾਨੂੰ ਕਿਹਾ ਜਾ ਰਿਹਾ ਆ, ਜੋ ਸਾਨੂੰ ਵਚਨ ਕਹਿ ਰਿਹਾ, ਕਿ ਵਾਕਿਆ ਹੀ ਅਸੀਂ ਉਹ ਬਣ ਗਏ ਆ? ਅਸੀਂ ਪਵਿੱਤਰ ਪਰਜਾ ਬਣ ਗਏ? ਅਸੀਂ ਸ਼ਾਹੀ ਮੰਡਲੀ ਦੇ ਵਾਰਿਸ ਬਣ ਗਏ? ਅਸੀਂ ਚੁਣਿਆ ਹੋਇਆਂ ਦੇ ਵੰਸ਼ ਵਿੱਚ ਆ ਗਏ ਆ? ਅਗਰ ਨਹੀਂ ਤਾਂ ਕੋਸ਼ਿਸ਼ ਦੇ ਵਿੱਚ ਲੱਗੇ ਰਹੋ। ਜਿਹੜਾ ਕੋਸ਼ਿਸ਼ ਕਰਦਾ ਉਹੀ ਕਾਮਯਾਬ ਹੁੰਦਾ ਆ। ਜਿਹੜਾ ਕੋਸ਼ਿਸ਼ ਕਰਨਾ ਛੱਡ ਦਿੰਦਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ। ਜੇ ਤੁਸੀਂ ਕੋਸ਼ਿਸ਼ ਵਿੱਚ ਲੱਗੇ ਰਹੋਗੇ, ਹਰ ਹਾਲਤ ਵਿੱਚ ਤੁਸੀਂ ਕਾਮਯਾਬ ਹੋਵੋਗੇ। ਔਰ ਕੀ ਕਹਿੰਦਾ? ਤੁਸੀਂ ਉਹਦੇ ਗੁਣਾਂ ਦਾ ਪ੍ਰਚਾਰ ਕਰੋ। ਕਾਹਦਾ ਪ੍ਰਚਾਰ ਕਰਨਾ ਆ? ਪਰਮੇਸ਼ਵਰ ਦਿਆਂ ਗੁਣਾਂ ਦਾ। ਹੁਣ ਪ੍ਰਚਾਰ ਕਿੱਦਾਂ ਕਰਨਾ ਆ? ਜਿੱਥੇ ਵੀ ਮੌਕਾ ਮਿਲਦਾ ਆ, ਪਰਮੇਸ਼ਵਰ ਦੀਆਂ ਭਲਾਈਆਂ ਵਾਲੀਆਂ ਗੱਲਾਂ ਸੁਣਾਇਆ ਕਰੋ ਲੋਕਾਂ ਨੂੰ। ਪਰਮੇਸ਼ਵਰ ਦੇ ਗੁਣ ਕੀ ਆ? ਉਹਦੇ ਵਿੱਚ ਔਗਣ ਹੀ ਕੋਈ ਹੈ ਨਹੀਂ। ਪਰਮੇਸ਼ਵਰ ਵਿੱਚ ਕੋਈ ਔਗੁਣ ਹੈ ਹੀ ਨਹੀਂ, ਉਹ ਹੈ ਹੀ ਗੁਣਾਂ ਦੀ ਗੁਥਲੀ। ਸਾਰੇ ਗੁਣ ਹੀ ਆ ਉਹਦੇ ਵਿੱਚ। ਜਿਹੜਾ ਰੋਂਦਾ ਆ ਉਹਨੂੰ ਜਾ ਕੇ ਦੱਸੋ ਪਰਮੇਸ਼ਵਰ ਤੈਨੂੰ ਹਸਾਉਣਾ ਚਾਹੁੰਦਾ ਆ। ਜਿਹੜਾ ਮਨ ਸ਼ਾਂਤ ਨਹੀਂ ਉਹਨੂੰ ਜਾ ਕੇ ਕਹੋ ਸਾਡਾ ਪਰਮੇਸ਼ਵਰ ਸ਼ਾਂਤੀ ਦਾ ਪਰਮੇਸ਼ਵਰ ਆ, ਉਹ ਤੈਨੂੰ ਸ਼ਾਂਤੀ ਦੇਣਾ ਚਾਹੁੰਦਾ ਆ। ਇਹ ਗੁਣ ਆ ਸਾਡੇ ਪਰਮੇਸ਼ਵਰ ਦੇ। ਰੋਗੀ ਕੋਲੇ ਜਾਂਦੇ ਆ ਤੇ ਉਹਨੂੰ ਜਾ ਕੇ ਇਹ ਨਾ ਕਹੋ ਇਸ ਰੋਗ ਵਾਲਾ ਅੱਗੇ ਵੀ ਮਰ ਗਿਆ ਆ। ਉਹਨੂੰ ਜਾ ਕੇ ਦੱਸੋ ਪਰਮੇਸ਼ਵਰ ਮੁਰਦਿਆਂ ਨੂੰ ਵੀ ਜਿੰਦਾ ਕਰਨ ਦੀ ਤਾਕਤ ਰੱਖਦਾ ਆ। ਮੇਰਾ ਪਰਮੇਸ਼ਵਰ ਤੈਨੂੰ ਚੰਗਾ ਕਰਨਾ ਚਾਹੁੰਦਾ ਆ। ਜਿਹਦੇ ਕੋਲੇ ਔਲਾਦ ਨਹੀਂ ਉਹਨੂੰ ਦੱਸੋ ਉਹ ਬਾਂਝ ਨੂੰ ਪੁੱਤਰਾਂ ਵਾਲੀ ਬਣਾ ਕੇ ਉਹਦਾ ਘਰ ਵਸਾ ਦਿੰਦਾ ਆ। ਜਿਨ੍ਹਾਂ ਦੇ ਘਰਾਂ 'ਚ ਕਲੇਸ਼ ਉਹਨੂੰ ਦੱਸੋ ਕਿ ਉਹ ਸ਼ਾਂਤੀ ਦਾ ਰਾਜਕੁਮਾਰ ਆ। ਜਿਹਦੇ ਘਰ ਵਿੱਚ ਗਰੀਬੀ ਆ ਉਹਨੂੰ ਦੱਸੋ ਕਿ ਮੇਰਾ ਪਰਮੇਸ਼ਵਰ ਯਹੋਵਾ ਯੀਰੇ ਆ, ਉਹ ਮੁਹੱਈਆ ਕਰਨ ਵਾਲਾ ਪਰਮੇਸ਼ਵਰ ਆ, ਉਹ ਬਰਕਤਾਂ ਦੇਣ ਵਾਲਾ ਪਰਮੇਸ਼ਵਰ ਆ। ਉਹਦੇ ਗੁਣਾਂ ਦਾ ਪ੍ਰਚਾਰ ਕਰੋ। ਇਸ ਲਈ ਤੁਹਾਨੂੰ ਇੱਥੇ ਇਕੱਠੇ ਕੀਤਾ ਗਿਆ ਆ, ਇਸ ਲਈ ਦੁਨੀਆ ਚੋਂ ਵੱਖਰੇ ਕੀਤਾ ਗਿਆ। ਸਿਰਫ ਨੱਕ, ਕੰਨ, ਅੱਖਾਂ, ਹੱਡੀਆਂ, ਪਸਲੀਆਂ ਇਹ ਚੰਗੀਆਂ ਹੋ ਜਾਣ, ਇਸੇ ਕਰਕੇ ਤੁਹਾਨੂੰ ਵੱਖ ਨਹੀਂ ਕੀਤਾ ਗਿਆ। ਇਹ ਤਾਂ ਇਸ ਲਈ ਕੀਤਾ ਜਾ ਰਿਹਾ ਕਿ ਤੁਸੀਂ ਨਵੇਂ ਨਰੋਏ ਹੋਵੋਗੇ ਤਾਂ ਪ੍ਰਚਾਰ ਸੌਖਾ ਕਰੋਗੇ। ਤੁਸੀਂ ਬਿਮਾਰੀ ਦੇ ਬਿਸਤਰੇ ਤੇ ਪਏ ਓਨਾ ਪ੍ਰਚਾਰ ਨਹੀਂ ਕਰ ਸਕਦੇ ਜਿੰਨਾ ਇੱਕ ਤੰਦਰੁਸਤ ਬੰਦਾ ਕਰ ਸਕਦਾ ਆ। ਅੱਖਾਂ ਤੋਂ ਸੁਜਾਖਾ ਬਹੁਤ ਚੰਗੇ ਤਰ੍ਹਾਂ ਪ੍ਰਚਾਰ ਕਰ ਸਕਦਾ ਆ। ਰੁਕ ਰੁਕ ਕੇ ਬੋਲਣ ਵਾਲੇ ਨਾਲੋਂ ਤੇਜ਼ ਬੋਲਣ ਵਾਲਾ ਸੋਹਣਾ ਪ੍ਰਚਾਰ ਕਰ ਸਕਦਾ। ਬਹਿਰੇ ਨਾਲੋਂ ਸੁਣਨ ਵਾਲਾ ਜ਼ਿਆਦਾ ਸੋਹਣਾ ਪ੍ਰਚਾਰ ਕਰ ਸਕਦਾ ਆ। ਇਹ ਤਾਂ ਇੱਕ ਸੈਨਿਕ ਨੂੰ ਇੱਕ ਸ਼ੇਪ ਵਿੱਚ ਲਿਆਉਣ ਦੇ ਲਈ ਜੋ ਕੁਝ ਕੀਤਾ ਜਾ ਸਕਦਾ, ਪ੍ਰਭੂ ਸਾਡੇ ਜੀਵਨ ਵਿੱਚ ਉਹ ਕਰ ਰਹੇ ਆ। ਚੰਗਿਆਈ ਇਸ ਲਈ ਸਾਨੂੰ ਦਿੱਤੀ ਜਾ ਰਹੀ ਹੈ ਤਾਂ ਜੋ ਉਹਦੇ ਚੰਗੇ ਹੋਣ ਦੇ ਪ੍ਰਮਾਣ ਨੂੰ ਅਸੀਂ ਆਪਣੇ ਜੀਵਨ ਦੀ ਕਹਾਣੀ ਦੇ ਰਾਹੀਂ ਸਾਬਤ ਕਰ ਸਕੀਏ। ਸਾਡੇ ਮਨ ਵਿੱਚ ਸ਼ੱਕ ਨਾ ਰਹਿ ਜਵੇ ਕਿ ਜੇ ਉਹ ਚੰਗਾ ਕਰ ਸਕਦਾ, ਫਿਰ ਮੇਰੇ ਜੀਵਨ ਵਿੱਚ ਚੰਗਾ ਕਿਉਂ ਨਹੀਂ ਕੀਤਾ, ਮੈਨੂੰ ਚੰਗਾ ਕਿਉਂ ਨਹੀਂ ਕੀਤਾ। ਇਸ ਲਈ ਉਹ ਕੱਲੇ ਕੱਲੇ ਨੂੰ ਚੰਗਾ ਕਰਦਾ ਆ ਕਿ ਆਹੋ, ਮੈਂ ਚੰਗਿਆਂ ਕਰਨ ਵਾਲਾ ਪਰਮੇਸ਼ਵਰ ਆ, ਮੈਂ ਸਭ ਨੂੰ ਚੰਗਿਆ ਕਰ ਸਕਦਾ ਆ। ਇਸ ਲਈ ਉਹ ਤੁਹਾਨੂੰ ਚੰਗਾ ਕਰ ਰਿਹਾ ਹੈ ਤਾਂ ਜੋ ਤੁਸੀਂ ਆਪਣੀ ਚੰਗਿਆਈ ਦੀ ਗਵਾਹੀ ਲੈ ਕੇ ਉਹਨਾਂ ਕੋਲ ਜਾਓ ਜਿਨ੍ਹਾਂ ਨੂੰ ਚੰਗਿਆਈ ਦੀ ਜ਼ਰੂਰਤ ਆ, ਔਰ ਜਾ ਕੇ ਤੁਸੀਂ ਉਹਨਾਂ ਨੂੰ ਆਪਣੀ ਸਟੋਰੀ ਸੁਣਾਓ, ਉਹਨਾਂ ਨੂੰ ਜਾ ਕੇ ਦੱਸੋ ਆਪਣਾ ਕਸ਼ਟ ਤੁਹਾਡਾ ਕੀ ਸੀ ਔਰ ਪਰਮੇਸ਼ਵਰ ਦੀ ਵਫਾਦਾਰੀ ਦੱਸੋ ਕਿ ਪਰਮੇਸ਼ਵਰ ਨੇ ਕਿਵੇਂ ਤੁਹਾਨੂੰ ਉਸ ਕਸ਼ਟ ਦੇ ਵਿੱਚੋਂ ਬਾਹਰ ਕੱਢਿਆ। ਉਹਦੇ ਗੁਣਾਂ ਦਾ ਪ੍ਰਚਾਰ ਕਰੋ। ਕਿਵੇਂ ਤੁਹਾਡੇ ਟੱਬਰ ਨੂੰ ਨਸ਼ਿਆਂ ਵਿੱਚੋਂ ਬਾਹਰ ਕੱਢਿਆ, ਲੋਕਾਂ ਨੂੰ ਦੱਸੋ। ਕਿਵੇਂ ਬਿਮਾਰੀਆਂ ਚੋਂ ਤੁਸੀਂ ਬਾਹਰ ਆਏ, ਗਰੀਬੀ ਚੋਂ ਬਾਹਰ ਆਏ। ਕਿੰਨੇ ਭੈਣ ਭਰਾ ਆ ਜਿਨ੍ਹਾਂ ਦੇ ਜੀਵਨ ਵਿੱਚ ਗਵਾਹੀਆਂ ਬਣ ਚੁੱਕੀਆਂ ਆ? ਉੱਚੇ ਹੱਥ ਖੜੇ ਹੋਣੇ ਚਾਹੀਦੇ ਔਰ ਹਿੱਲਣੇ ਚਾਹੀਦੇ ਆ। ਦੇਖੋ, ਹਰ ਇੱਕ ਦੇ ਜੀਵਨ ਦੇ ਵਿੱਚ ਇੱਕ ਗਵਾਹੀ ਆ। ਹਾਲੇਲੂਇਆ। ਤੁਸੀਂ ਆਪਣੀਆਂ ਗਵਾਹੀਆਂ ਆਪਣੇ ਰਿਸ਼ਤੇਦਾਰਾਂ ਨੂੰ ਇਸ ਹਫਤੇ ਵਿੱਚ ਸੁਣਾਉਣੀਆਂ ਹੋਣਗੀਆਂ। ਕਿੰਨੇ ਜਾਣੇ ਰੈਡੀ ਆਪਣੇ ਰਿਸ਼ਤੇਦਾਰਾਂ ਨੂੰ ਦੱਸਣ ਵਾਸਤੇ? Well done. ਪ੍ਰਭੂ ਤੁਹਾਡੀ ਮਦਦ ਕਰਨ, ਤੁਹਾਡੇ ਰਾਹਾਂ ਨੂੰ ਪੱਧਰਿਆ ਕਰਨ ਔਰ ਜਿਹੜਾ ਵੀ ਤੁਹਾਡੀ ਗਵਾਹੀ ਨੂੰ ਸੁਣੇ, ਉਹ ਬਚਾਇਆ ਜਾਏ ਯਿਸੂ ਮਸੀਹ ਦੇ ਨਾਮ 'ਚ। ਆਮੀਨ। ਜੇਕਰ ਤੁਸੀਂ ਆਪਣੀ ਗਵਾਹੀ ਨਾ ਦੱਸੀ, ਤੁਸੀਂ ਆਪਣੀ ਬੁਲਾਹਟ ਵਿੱਚ ਕੰਮ ਨਹੀਂ ਕਰ ਰਹੇ। ਜਦੋਂ ਅਸੀਂ ਆਪਣੀ ਗਵਾਹੀ ਸ਼ੇਅਰ ਨਹੀਂ ਕਰਦੇ, ਉਹ ਚੀਜ਼ ਸਾਨੂੰ ਦੁਬਾਰਾ ਫੜਦੀ ਆ। ਪਰ ਜਦੋਂ ਅਸੀਂ ਆਪਣੀ ਗਵਾਹੀ ਨੂੰ ਸ਼ੇਅਰ ਕਰਦੇ ਆ ਔਰ ਪਰਮੇਸ਼ਵਰ ਦੇ ਹੁਕਮਾਂ ਦੀ ਆਗਿਆਕਾਰੀ ਵਿੱਚ ਬਣੇ ਰਹਿੰਦੇ ਆ, ਉਹ ਚਿੰਨ੍ਹ, ਚਮਤਕਾਰ, ਉਹ ਚੰਗਿਆਈ, ਉਹ ਛੁਟਕਾਰਾ ਸਾਡੇ ਜੀਵਨ ਵਿੱਚ ਪੱਕੇ ਤਰੀਕੇ ਨਾਲ ਬਣਿਆ ਰਹਿੰਦਾ ਹੈ। ਇਸ ਲਈ ਵਚਨ ਸਾਨੂੰ ਕੀ ਕਹਿੰਦਾ? ਉਹਦੇ ਗੁਣਾਂ ਦਾ। ਗਲੇ ਕਿਹਦੇ ਕਿਹਦੇ ਖਰਾਬ ਆ? ਸਭ ਦੇ ਠੀਕ ਆ। ਉਹਦੇ ਗੁਣਾਂ ਦਾ ਏਦਾਂ ਟਣਕਣੇ ਚਾਹੀਦੇ ਆ ਤੁਸੀਂ।
ਉਹਦੇ ਗੁਣਾਂ ਦਾ। ਦੇਖੋ, ਵਚਨ ਦੇ ਵਿੱਚ ਲਿਖਿਆ, ਉਹਨੂੰ ਆਲਸੀ ਦਲਿੱਦਰੀ ਲੋਕੀ ਪਸੰਦ ਨਹੀਂ ਆ। ਇੱਥੇ ਜਿੱਥੇ ਤੁਹਾਨੂੰ ਆਵਾਜ਼ ਕੱਢਣ ਤੋਂ ਰੋਕਿਆ ਹੀ ਨਹੀਂ ਜਾਂਦਾ, ਤੁਹਾਡੀ ਆਵਾਜ਼ ਇੱਥੇ ਨਹੀਂ ਨਿਕਲਦੀ, ਤੇ ਗਾਂਹ ਜਾ ਕੇ ਤੁਸੀਂ ਦੱਸੋ ਕੀ ਚੰਦ ਚਾੜਨੇ ਆ। ਇੱਥੇ ਤੇ ਤੁਹਾਡੀ ਕੋਈ ਦਰਾਣੀ ਜਠਾਣੀ ਤੁਹਾਨੂੰ ਨਹੀਂ ਨਾ ਰੋਕਦੀ ਵੀ ਉੱਚੀ ਦੇਣੀ ਨਹੀਂ ਤੂੰ ਬੋਲਣਾ। ਕੋਈ ਤੁਹਾਡਾ ਆਂਢ ਗੁਆਂਢ ਨਹੀਂ ਤੁਹਾਨੂੰ ਕਹਿ ਰਿਹਾ ਵੀ ਉੱਚੀ ਨਹੀਂ ਬੋਲਣਾ। ਮੇਰੇ ਦਫ਼ਤਰ ਵਿੱਚ ਆਣ ਕੇ ਤੁਹਾਡੀਆਂ ਇਹ ਕੰਪਲੇਨ ਰਹਿੰਦੀਆਂ ਜੀ, ਸਾਨੂੰ ਕੋਈ ਉੱਚੀ ਪ੍ਰਾਰਥਨਾ ਨਹੀਂ ਕਰਨ ਦਿੰਦਾ। ਦੱਸੋ ਇੱਥੇ ਤੁਹਾਨੂੰ ਕੌਣ ਰੋਕਣ ਡਿਆ? ਹੁਣ ਤੁਸੀਂ ਉੱਚੀ ਦੇਣੀ ਕਹੋ ਕਿ ਮੈਂ ਉਹਦੇ ਗੁਣਾਂ ਦਾ ਪ੍ਰਚਾਰ ਕਰਾਂਗਾ, ਤੇ ਮੈਂ ਕਹਿੰਦੀ ਆ ਆਮੀਨ, ਏਦਾਂ ਹੀ ਹੋਵੇ ਜਿੱਦਾਂ ਤੁਸੀਂ ਕਿਹਾ ਆ। ਆਮੀਨ।